ਜੀ ਦਾ, ਜਿਹੜੇ ਕਿ ਆਪਣੀ ਐਂਟੀ ਕਾਸਟ ਸੋਸ਼ਲ ਅਤੇ ਵੈਲਫੇਅਰ ਸੁਸਾਇਟੀ ਵੱਲੋਂ ਸਾਡੇ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਰੁਦਰਵਾਲ ਵਿਖੇ ਬੱਚਿਆਂ ਨੂੰ ਸਮੱਗਰੀ ਦੇਣ ਆਏ ਨੇ, ਜਿਵੇਂ ਕਾਪੀਆਂ, ਪੈਨਸਿਲਸ ਵਗੈਰਾ। ਉਹਨਾਂ ਦਾ ਇਸ ਸਕੂਲ ਤੇ ਪਹੁੰਚਣ ਤੇ ਬਹੁਤ ਹੀ ਧੰਨਵਾਦ ਕਰਦੇ ਹਾਂ। ਤੁਸੀਂ ਇੰਨਾ ਵੱਡਾ ਉਪਰਾਲਾ ਜੋ ਸਮਾਜ ਦੇ ਲਈ ਕਰ ਰਹੇ ਹੋ, ਇਹ ਤੁਹਾਡੀ ਸਮਾਜ ਦੇ ਪ੍ਰਤੀ ਬਹੁਤ ਵੱਡੀ ਦੇਣ ਹੈ। ਅਸੀਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਦੇ ਵਧੀਆ ਕੰਮ ਕਰਨ ਦੇ ਲਈ ਤੁਹਾਨੂੰ ਹਿੰਮਤ ਦੇ। Thank you.
ਸਾਧ ਸੰਗਤ ਜੀ, ਇਹ ਸੰਸਥਾ Anti Caste Social and Welfare Movement, ਇਹਦੀ ਜਿਹੜੀ ਚੇਅਰਮੈਨ ਹੈ ਉਹ ਬੀਬਾ ਤਰਲੋਚਨ ਕੌਰ ਬਾਠ ਹੈ, ਜਿਨ੍ਹਾਂ ਨੇ 2016 ਦੇ ਵਿੱਚ ਇਸ ਸੰਸਥਾ ਦੀ ਸ਼ੁਰੂਆਤ ਕੀਤੀ ਸੀ, ਜਿਸ ਦੇ ਵਿੱਚ ਇਹਨਾਂ ਨੇ ਆਪਣੀ ਨੌਕਰੀ ਕਾਲ ਦੇ ਸਮੇਂ ਦੇ ਵਿੱਚ ਜਿੱਥੇ ਗਰੀਬ ਬੱਚਿਆਂ ਦੇ ਪੜ੍ਹਾਈ ਦਾ ਪ੍ਰਬੰਧ ਕਰਨਾ, ਉੱਥੇ ਜਿਹੜੇ ਗਰੀਬ ਨੇ, ਲਾਚਾਰ ਲੋਕ ਨੇ, ਜਿਹੜੇ ਚੰਗੇ ਵਸਤਰ ਵੀ ਨਹੀਂ ਸੀ ਪਹਿਨ ਸਕਦੇ, ਉਹਨਾਂ ਵਾਸਤੇ ਕੱਪੜੇ ਵੰਡਣੇ, ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਲੋਕਾਂ ਨੂੰ ਪ੍ਰੇਰਿਤ ਕਰਨਾ, ਇਹ ਬਹੁਤ ਸੋਹਣਾ ਉਪਰਾਲਾ ਹੈ। ਸੋ ਇਸ ਸੰਸਥਾ ਦੇ ਨਾਲ ਜੁੜੀਏ ਤੇ ਸਮਾਜ ਨੂੰ ਇੱਕ ਚੰਗੀ ਸੇਧ ਦੇ ਸਕੀਏ। ਇਸ ਸੰਸਥਾ ਦੇ ਬਾਰੇ ਕੁਝ ਪੰਕਤੀਆਂ ਭਾਈ ਜਸਵੀਰ ਸਿੰਘ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਨੇ ਇਸ ਤਰ੍ਹਾਂ ਲਿਖੀਆਂ ਹਨ। ਲੋਕਾਂ ਦੇ ਦੁੱਖ ਵੰਡਾਉਂਦੀ ਏ, Jaat Paat ਦੇ ਭੇਦ ਮਿਟਾਉਂਦੀ ਏ।